ਇਸ ਵੇਲੇ ਦੀ ਸਭ ਤੋਂ ਅਹਿਮ ਤੇ ਭਾਵੁਕ ਕਰਨ ਵਾਲੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਅੱਜ ਡੇਢ ਮਹੀਨਾ ਹੋ ਚੁੱਕਿਆ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ, ਪਰ ਹਾਲੇ ਤੱਕ ਵੀ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਗਈਆਂ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇੱਕ ਭਾਵੁਕ ਗੱਲ ਕਹੀ ਹੈ, ਜਿਸ ਨੂੰ ਸੁਣ ਕੇ ਹਰ ਕਿਸੇ ਦੇ ਸੀਨੇ ਦੇ ਵਿੱਚ ਚੀਸ ਪੈਂਦੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੇਰੀ ਆਖਰੀ ਇੱਛਾ ਪੂਰੀ ਕਰ ਦਿਓ। ਆਖਰੀ ਇੱਛਾ ਕੀ ਹੈ ਜਗਜੀਤ ਸਿੰਘ ਡੱਲੇਵਾਲ ਦੀ? ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਨੇੜੇ ਪਾਠ ਚਲਾ ਦਿਓ, ਪਾਠ ਸੁਣਦੇ ਸੁਣਦੇ ਮੈਂ ਆਪਣੀ ਜ਼ਿੰਦਗੀ ਤੋਂ ਚਲੇ ਜਾਵਾਂਗਾ, ਮੈਨੂੰ ਕੋਈ ਦੁੱਖ ਨਹੀਂ ਹੋਵੇਗਾ। ਮੈਂ ਪਾਠ ਸੁਣਨਾ ਚਾਹਨਾ, ਹੌਲੀ ਆਵਾਜ਼ ਦੇ ਵਿੱਚ ਮੇਰੇ ਕੋਲ ਪਾਠ ਲਗਾ ਦਿਓ, ਮੇਰੇ ਕੋਲ ਗੁਰਬਾਣੀ ਲਗਾ ਦਿਓ, ਤਾਂ ਜੋ ਗੁਰਬਾਣੀ ਦਾ ਜਿਹੜਾ ਉਚਾਰਨ ਉਹ ਵੀ ਮੈਂ ਕਰ ਸਕਾਂ ਤੇ ਗੁਰਬਾਣੀ ਜਿਹੜੀ ਆ ਉਹ ਮੇਰੇ ਕੰਨਾਂ ਦੇ ਵਿੱਚ ਪੈਂਦੀ ਰਹੇ, ਤਾਂ ਜੋ ਮੈਂ ਆਪਣੀ ਜਦੋਂ ਦੁਨੀਆ ਛੱਡ ਕੇ ਜਾਵਾਂ ਤਾਂ ਮੈਂ ਆਖਰੀ ਪਲਾਂ ਦੇ ਵਿੱਚ ਪਾਠ ਸੁਣਦਾ ਸੁਣਦਾ ਇਸ ਜਹਾਨ ਤੋਂ ਚਲੇ ਜਾਵਾਂ। ਤਾਂ ਕਿਸ ਦੇ ਲਈ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ? ਕਿਉਂ ਬੈਠੇ ਨੇ? ਕੋਈ ਨੌਕਰੀ ਮੰਗ ਰਹੇ ਨੇ? ਕੋਈ ਆਪਣੇ ਪਰਿਵਾਰ ਦੇ ਲਈ ਕਰੋੜਾਂ ਰੁਪਏ ਮੰਗ ਰਹੇ ਨੇ? ਕੀ ਜਗਜੀਤ ਸਿੰਘ ਡੱਲੇਵਾਲ ਕੋਈ ਜ਼ਮੀਨਾਂ ਮੰਗ ਰਹੇ ਨੇ? ਕੀ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਨੌਕਰੀ ਲਵਾਉਣ ਦੀ ਗੱਲ ਕਰ ਰਹੇ ਨੇ? ਨਹੀਂ, ਬਲਕਿ ਅਜਿਹਾ ਕੁਝ ਨਹੀਂ ਹੈ। ਜਗਜੀਤ ਸਿੰਘ ਡੱਲੇਵਾਲ ਆਪਣੀਆਂ ਫਸਲਾਂ ਬਚਾਉਣ ਦੇ ਲਈ, ਸਿਰਫ ਆਪਣੀਆਂ ਨਹੀਂ, ਆਪਣੇ ਕਿਸਾਨ ਵੀਰਾਂ ਦੀਆਂ, ਮਜ਼ਦੂਰਾਂ ਦੀਆਂ, ਹਰ ਇੱਕ ਉਸ ਇਨਸਾਨ ਦੇ ਲਈ ਲੜਾਈ ਲੜ ਰਹੇ ਨੇ ਜੋ ਦੇਸ਼ ਦੇ ਵਿੱਚ ਰਹਿੰਦਾ ਆ, ਜੋ ਅੰਨ ਖਾਂਦਾ ਆ, ਉਸ ਦੇ ਲਈ ਲੜਾਈ ਲੜ ਰਹੇ ਨੇ, ਉਸ ਦੇ ਲਈ ਮਰਨ ਵਰਤ ਦੇ ਉੱਤੇ ਬੈਠੇ ਨੇ। ਆਉਣ ਵਾਲੀਆਂ ਨਸਲਾਂ ਦੀ ਲੜਾਈ ਲੜ ਰਹੇ ਨੇ, ਫਸਲਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇ, ਹੋਂਦ ਦੀ ਲੜਾਈ ਲੜ ਰਹੇ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਡੇਢ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਨੇ, ਪਰ ਹਲੇ ਤੱਕ ਵੀ ਕਿਸੇ ਨੇ ਕੋਈ ਮੰਗ ਦੀ ਜਿਹੜਾ ਮੰਗ ਪੂਰੀ ਹੋਣ ਦਾ ਜ਼ਿਕਰ ਨਹੀਂ ਕੀਤਾ, ਕੋਈ ਸੱਦਾ ਨਹੀਂ ਦਿੱਤਾ ਕੇਂਦਰ ਸਰਕਾਰ ਦੇ ਕਿਸੇ ਮੰਤਰੀ ਦਾ, ਕਿਸੇ ਵਜ਼ੀਰ ਦਾ, ਕਿ ਕੋਈ ਵੀ ਗੱਲਬਾਤ ਕਰਨ ਦੇ ਲਈ ਤਿਆਰ ਨੇ। ਪਰ ਹੁਣ ਦੂਜੇ ਪਾਸੇ ਵੱਡੀ ਸਪੋਰਟ ਜ਼ਰੂਰ ਮਿਲ ਚੁੱਕੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ। ਸਪੋਰਟ ਕਿਸ ਦੀ ਆ? ਸੰਯੁਕਤ ਕਿਸਾਨ ਮੋਰਚੇ ਦੀ ਸਪੋਰਟ ਮਿਲ ਚੁੱਕੀ ਆ। ਵੱਡੇ ਲੀਡਰ ਜੋ ਖੇਤੀ ਕਾਨੂੰਨ ਰੱਦ ਕਰਵਾ ਕੇ ਮੁੜੇ ਸੀ, ਰਾਜੇਵਾਲ, ਉਗਰਾਹਾਂ, ਰਕੇਸ਼ ਟਿਕੈਤ, ਲੱਖੋਵਾਲ, ਰਮਿੰਦਰ ਪਟਿਆਲਾ, ਤੇ ਇਹ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਕੱਲ ਮੋਗਾ ਦੀ ਅਨਾਜ ਮੰਡੀ ਦੇ ਵਿੱਚ ਇੱਕ ਮਹਾਪੰਚਾਇਤ ਕੀਤੀ ਗਈ। ਮਹਾਪੰਚਾਇਤ ਤੋਂ ਵੱਡਾ ਬਿਆਨ ਦਿੱਤਾ ਗਿਆ ਕਿ 6 ਮੈਂਬਰੀ ਕਮੇਟੀ ਅਸੀਂ ਬਣਾ ਕੇ ਖਨੌਰੀ ਬਾਰਡਰ ਜਾਵਾਂਗੇ, 101 ਕਿਸਾਨਾਂ ਦਾ ਜੱਥਾ ਵੀ ਨਾਲ ਜਾਵੇਗਾ, ਸ਼ੰਭੂ ਬਾਰਡਰ ਵੀ ਜਾਵਾਂਗੇ, ਉੱਥੇ ਅਸੀਂ ਉਹਨਾਂ ਤੋਂ ਏਕਤਾ ਦਾ ਜਿਹੜਾ ਸੰਦੇਸ਼ ਲੈ ਕੇ ਜਾਵਾਂਗੇ ਕਿ ਏਕਤਾ ਬਣਾ ਕੇ ਸਾਰੇ ਇਸ ਅੰਦੋਲਨ ਨੂੰ ਲੜਿਆ ਜਾਵੇ। ਤਾਂ ਹੁਣ ਵੱਡੀ ਸਪੋਰਟ ਜਿਹੜੀ ਆ ਮਿਲਦੀ ਹੋਈ ਨਜ਼ਰ ਆ ਰਹੀ ਆ ਜਗਜੀਤ ਸਿੰਘ ਡੱਲੇਵਾਲ ਨੂੰ। ਪਰ ਜਗਜੀਤ ਸਿੰਘ ਡੱਲੇਵਾਲ ਨੇ ਕਹਿ ਦਿੱਤਾ ਕਿ ਮੇਰੀ ਆਖਰੀ ਇੱਛਾ ਇਹ ਆ, ਉਹਨਾਂ ਦੇ ਵੱਲੋਂ ਆਖਰੀ ਇੱਛਾ ਜ਼ਾਹਰ ਕਰ ਦਿੱਤੀ ਗਈ ਹੈ। ਪਰ ਹੁਣ ਕਦੋਂ ਤੱਕ ਆਖਰ ਮਰਨ ਵਰਤ ਉੱਤੇ ਜਗਜੀਤ ਸਿੰਘ ਡੱਲੇਵਾਲ ਬੈਠਣਗੇ? ਕਿਉਂਕਿ ਇਹ ਤਾਂ ਕਲੀਅਰ ਹੋ ਚੁੱਕਿਆ ਕਿ ਜਗਜੀਤ ਸਿੰਘ ਡੱਲੇਵਾਲ ਨੇ ਸਾਫ਼ ਕਰ ਦਿੱਤਾ, ਜਦੋਂ ਤੱਕ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ ਉਦੋਂ ਤੱਕ ਮਰਨ ਵਰਤ ਖਤਮ ਨਹੀਂ ਹੋਵੇਗਾ। ਹੁਣ ਜਾਂ ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋਵੇਗੀ ਜਾਂ ਫਿਰ ਐਮਐਸਪੀ ਦਾ ਗਰੰਟੀ ਕਾਨੂੰਨ ਬਣੇਗਾ। ਦੇਖਣ ਵਾਲੀ ਗੱਲ ਇਹ ਹੈ ਕਿ ਆਖਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦੀ ਕਿੰਨੀ ਕੁ ਫਿਕਰ ਆ ਕੇਂਦਰ ਸਰਕਾਰ ਨੂੰ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਤਾਂ ਕਹਿ ਦਿੱਤਾ ਕਿ ਟ੍ਰੀਟਮੈਂਟ ਕਰਵਾਓ, ਪਰ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਮੈਂ ਟ੍ਰੀਟਮੈਂਟ ਨਹੀਂ ਕਰਵਾਉਣਾ, ਮੈਂ ਆਪਣੇ ਇਰਾਦਿਆਂ ਤੇ ਦ੍ਰਿੜ ਹਾਂ। ਹੁਣ ਤਾਂ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਮੈਂ ਕਿਸੇ ਨੂੰ ਮਿਲਣਾ ਵੀ ਨਹੀਂ ਆ। ਹੁਣ ਕੋਈ ਸਿਆਸਤਦਾਨ ਵੀ ਆਵੇ ਉਸ ਨੂੰ ਵੀ ਨਹੀਂ ਮਿਲਣਾ, ਕਿਉਂਕਿ ਸਿਆਸਤਦਾਨ ਜ਼ਰੂਰ ਆਏ ਨੇ, ਸਿਆਸੀ ਰੋਟੀਆਂ ਹੀ ਸੇਕਦੇ ਹੋਏ ਨਜ਼ਰ ਆਏ ਨੇ। ਇਹ ਗੱਲ ਕਹਿ ਰਹੇ ਨੇ ਕਿਸਾਨ ਕਿ ਭਖਦੇ ਤੰਦੂਰ ਦੇ ਉੱਤੇ ਚਲੋ ਅਸੀਂ ਵੀ ਦੋ ਰੋਟੀਆਂ ਸੇਕ ਲਈਏ, ਇਹ ਗੱਲ ਕਹਿ ਰਹੇ ਨੇ ਕਿਸਾਨ। ਕਹਿੰਦੇ ਇਸੇ ਕਰਕੇ ਆਉਂਦੇ ਨੇ, ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ, ਕੋਈ ਅਜਿਹਾ ਕੰਮ ਨਹੀਂ ਕਰ ਰਿਹਾ ਕਿ ਕੇਂਦਰ ਦੇ ਨਾਲ ਗੱਲਬਾਤ ਕਰੀਏ ਜਾਂ ਫਿਰ ਕਹੇ ਕਿ ਕੇਂਦਰ ਨਾਲ ਅਸੀਂ ਗੱਲਬਾਤ ਕਰਕੇ ਕਿਸਾਨੀ ਮਸਲੇ ਦਾ ਹੱਲ ਕਰਵਾ ਦਈਏ। ਜਗਜੀਤ ਸਿੰਘ ਡੱਲੇਵਾਲ ਨੂੰ ਬੈਠਣ ਦੀ ਕੀ ਲੋੜ ਹੈ ਇੰਨੀ ਠੰਡ ਦੇ ਵਿੱਚ? ਭੁੱਖ ਹੜਤਾਲ ਦੇ ਉੱਤੇ ਬੈਠੇ ਨੇ। ਜੇ ਕਿਸਾਨੀ ਮਸਲੇ ਦਾ ਹੱਲ ਹੋ ਜਾਂਦਾ, 13 ਮੰਗਾਂ ਜਿਹੜੀਆਂ ਨੇ ਉਹ ਮੰਨ ਲਈਆਂ ਜਾਣ, ਕਿਸਾਨ ਆਪਣੇ ਆਪਣੇ ਘਰਾਂ ਨੂੰ ਜਾਣ। ਅਜਿਹੇ ਠੰਡ ਦੇ ਵਿੱਚ, ਧੁੰਦ ਦੇ ਵਿੱਚ, ਹੱਡ ਚੀਰਵੀਂ ਠੰਡ ਦੇ ਵਿੱਚ ਧੂਣੀਆਂ ਬਾਲ ਕੇ ਕਿਉਂ ਬੈਠਣ ਕਿਸਾਨ? ਕੀ ਸ਼ੌਂਕ ਪਿਆ ਕਿਸਾਨਾਂ ਨੂੰ? ਕਿਸਾਨ ਤਾਂ ਖੇਤਾਂ ਦੇ ਵਿੱਚ ਸੋਹਣੇ ਲੱਗਦੇ ਨੇ, ਖੇਤਾਂ ਦੇ ਵਿੱਚ ਹੀ ਟਰੈਕਟਰ ਸੋਹਣੇ ਲੱਗਦੇ ਨੇ, ਪਰ ਹੁਣ ਕਿਸਾਨ ਸੜਕਾਂ ਦੇ ਉੱਤੇ ਹੀ ਨਜ਼ਰ ਆਉਂਦੇ ਨੇ, ਖੇਤਾਂ ਦੇ ਵਿੱਚ ਘੱਟ ਨਜ਼ਰ ਆਉਂਦੇ ਨੇ। ਖੇਤਾਂ ਦੇ ਵਿੱਚ ਤਾਂ ਪ੍ਰਵਾਸੀ ਹੀ ਨਜ਼ਰ ਆਉਂਦੇ ਨੇ, ਕਿਉਂਕਿ ਕਿਸਾਨਾਂ ਦੀਆਂ ਮਜਬੂਰੀਆਂ ਬਣ ਚੁੱਕੀਆਂ ਨੇ। ਕਿਸਾਨ ਹੁਣ ਧਰਨਿਆਂ ਦੇ ਉੱਤੇ ਬੈਠੇ ਨੇ, ਆਪਣੇ ਹੱਕੀਆਂ ਮੰਗਾਂ ਨੂੰ ਲੈ ਕੇ, ਜੋ ਮੰਨੀਆਂ ਹੋਈਆਂ ਮੰਗਾਂ ਨੇ ਉਹ ਮਨਵਾਉਣ ਦੇ ਲਈ ਬੈਠੇ ਨੇ ਕਿਸਾਨ। ਲਗਾਤਾਰ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸੜਕਾਂ ਦੇ ਉੱਤੇ ਆ ਕੇ ਬੈਠੇ ਨੇ। ਤਾਂ ਬੀਤੇ ਕੱਲ ਵੀ ਜਿਹੜੇ ਨੇ ਕਿਸਾਨਾਂ ਦੀ ਇੱਕ ਦੀ ਸ਼ਹੀਦੀ ਹੋਈ ਆ। ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਨੇ ਜ਼ਹਿਰੀਲੀ ਚੀਜ਼ ਨਿਗਲ ਲਈ ਹੈ। ਉਸ ਦੇ ਵੱਲੋਂ ਕਿਹਾ ਕਿ ਮੇਰੇ ਤੋਂ ਡੱਲੇਵਾਲ ਸਾਹਿਬ ਦਾ ਦੁੱਖ ਦਰਦ ਦੇਖਿਆ ਨਹੀਂ ਜਾਂਦਾ, ਜਿਹੜਾ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਉਹ ਝੱਲਿਆ ਨਹੀਂ ਜਾਂਦਾ, ਜਿਸ ਕਰਕੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਰਿਹਾ। ਤਾਂ ਉਸ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰ ਲਈ। ਇਸ ਤੋਂ ਪਹਿਲਾਂ ਵੀ ਸ਼ੰਭੂ ਬਾਰਡਰ ਦੇ ਉੱਤੇ ਇੱਕ ਕਿਸਾਨ ਨੇ ਜ਼ਹਿਰੀਲੀ ਚੀਜ਼ ਨਿਗਲ ਲਈ ਸੀ, ਜੋ ਖੰਨਾ ਦੇ ਪਿੰਡ ਦਾ ਰਹਿਣ ਵਾਲਾ ਸੀ। ਤੇ ਹੁਣ ਜਿਹੜਾ ਕੱਲ ਕਿਸਾਨ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਗਿਆ, ਉਹ ਤਰਨ ਤਾਰਨ ਦੇ ਪਿੰਡ ਦਾ, ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਦਾ ਰਹਿਣ ਵਾਲਾ ਆ। ਤਾਂ ਇਸ ਤਰੀਕੇ ਦੇ ਨਾਲ ਕਈ ਕਿਸਾਨ ਜਿਹੜੇ ਨੇ ਦੁਨੀਆ ਛੱਡ ਕੇ ਚਲੇ ਗਏ, ਜਿਨ੍ਹਾਂ ਤੋਂ ਇਹ ਦੁੱਖ ਦਰਦ ਨਹੀਂ ਦੇਖਿਆ ਗਿਆ, ਪਰ ਹਾਲੇ ਤੱਕ ਵੀ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾ ਰਹੀਆਂ। ਹੋਰ ਕਿੰਨੀਆਂ ਕਿਸਾਨਾਂ ਦੀਆਂ ਜਾਨਾਂ ਜਾਣਗੀਆਂ ਇਸ ਅੰਦੋਲਨ ਦੇ ਵਿੱਚ? ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ 750 ਕਿਸਾਨਾਂ ਦੀਆਂ ਜਾਨਾਂ ਚਲੇ ਗਈਆਂ ਸੀ, ਪਰ ਇਸ ਅੰਦੋਲਨ ਦੇ ਵਿੱਚ ਹੋਰ ਕਿੰਨੀਆਂ ਜਾਨਾਂ? ਆਖਿਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਹੈ ਸਰਕਾਰ? ਆਖਿਰ ਕੀ ਜਗਜੀਤ ਸਿੰਘ ਡੱਲੇਵਾਲ ਦੇ ਜਾਣ ਦਾ ਇੰਤਜ਼ਾਰ ਕਰ ਰਹੀ ਹੈ ਸਰਕਾਰ, ਜਾਂ ਫਿਰ ਕੋਈ ਹੋਰ ਗੱਲ ਦਾ ਇੰਤਜ਼ਾਰ ਕਰ ਰਹੀ ਹੈ ਸਰਕਾਰ?